ਵਾਹਿਗੁਰੂ ਜੀ ਹੱਥ ਕਰਿਓ।
ਹੈਲੋ। ਕਿਹੜੀ ਕੰਟਰੀ 'ਚ ਗੇਮਾਂ ਹੋਈਆਂ ਕਿ ਪੈਰਿਸ ਕਿਹੜੀ ਕੰਟਰੀ 'ਚ ਪੈਂਦਾ?
ਲਾਈਵ ਚੱਲ ਰਿਹਾ। ਸੋਨੂ, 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 LIVE ਹੈ। ਸਟਾਰਟ ਹੈ, LIVE ਸਟਾਰਟ। ਯਾਰ, ਉਹਦੇ ਤੋਂ ਪਾਸੇ LIVE ਚੱਲਦਾ ਪਿਆ। ਅਕਾਲ ਤਖਤ ਸਾਹਿਬ ਜਾਣਾ ਹੈ? ਭੈਣ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਨਤਮਸਤਕ ਹੋ ਰਹੀ ਹੈ। ਉਹ ਇਹਨਾਂ ਖਿਡਾਰੀਆਂ ਨੂੰ ਦੇਖ ਕੇ ਬੇਹੱਦ ਭਾਵੁਕ ਵੀ ਹੈ ਤੇ ਬੇਹੱਦ ਖੁਸ਼ ਵੀ ਹੈ ਤੇ ਫੋਟੋਆਂ ਖਿਚਾਉਂਦੀ ਹੋਈ ਇਹ ਸੰਗਤ ਇਹਨਾਂ ਖਿਡਾਰੀਆਂ ਦੇ ਨਾਲ ਨਜ਼ਰ ਆ ਰਹੀ ਹੈ।
ਵਾਹਿਗੁਰੂ ਜੀ।
ਸੋ ਵਿਸ਼ੇਸ਼ ਤੌਰ ਤੇ ਸਨਮਾਨ ਭਾਰਤੀ Hockey Team ਦਾ ਕੀਤਾ ਜਾਏਗਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਤੇ ਖਾਸ ਤੌਰ ਤੇ ਜਰਮਨਜੀਤ ਸਿੰਘ ਦੇ ਸਵਾਗਤ ਦਾ ਐਲਾਨ ਸ਼੍ਰੋਮਣੀ ਕਮੇਟੀ ਨੇ ਕੀਤਾ ਹੈ। ਸੋ LIVE ਤਸਵੀਰਾਂ ਅਸੀਂ ਤੁਹਾਡੇ ਤੱਕ ਸਾਂਝਾ ਕਰ ਰਹੇ ਹਾਂ। ਪਰਿਵਾਰ ਸਮੇਤ ਇਹ ਖਿਡਾਰੀ ਸ੍ਰੀ ਦਰਬਾਰ ਸਾਹਿਬ ਪਹੁੰਚੇ ਨੇ। ਸੋ ਸ਼ੁਕਰਾਨਾ ਕੀਤਾ ਜਾ ਰਿਹਾ ਹੈ ਕਿ ਬਲ ਬਖਸ਼ਿਆ, ਸਾਡਾ ਜਜ਼ਬਾ ਬਰਕਰਾਰ ਰੱਖਿਆ ਖੇਡ ਮੈਦਾਨ ਦੇ ਵਿੱਚ ਤੇ ਇਤਿਹਾਸ ਰਚ ਕੇ ਇਹ ਟੀਮ ਅੱਜ ਵਾਪਸ ਆਈ ਹੈ। ਹਮੇਸ਼ਾ ਇਸ ਟੀਮ ਦੀ ਜੋ ਖੇਡ ਹੈ, ਹਰਮਨਪ੍ਰੀਤ ਦੀ ਜੋ ਕਪਤਾਨੀ ਹੈ, ਉਸ ਨੂੰ ਯਾਦ ਰੱਖਿਆ ਜਾਏਗਾ ਤੇ ਅੱਗੇ ਦਾ ਟੀਚਾ ਲੈ ਕੇ ਵੀ ਇਹ ਟੀਮ ਪਰਤੀ ਹੈ ਕਿ ਕਿਸ ਤਰ੍ਹਾਂ ਅਗਲੀ ਓਲੰਪਿਕਸ ਦੇ ਵਿੱਚ ਗੋਲਡ ਮੈਡਲ ਤੇ ਨਿਸ਼ਾਨਾ ਲਗਾਇਆ ਜਾਏਗਾ। ਸੋ ਇਸ ਵਾਰ ਬ੍ਰੌਂਜ਼ ਮੈਡਲ ਜਿੱਤ ਕੇ ਟੀਮ ਆਈ ਹੈ। ਭਾਵੇਂ ਕਾਂਸੇ ਦਾ ਤਮਗਾ ਭਾਰਤ ਦੀ ਝੋਲੀ ਭਾਰਤੀ Hockey Team ਨੇ ਪਾਇਆ ਹੈ, ਪਰ ਜੋ ਸਾਰੇ ਮੈਚਾਂ ਦੇ ਵਿੱਚ ਜਿਸ ਦਮਖਮ ਦੇ ਨਾਲ ਇਹ ਟੀਮ ਖੇਡੀ ਹੈ, ਜਿਸ ਹੌਸਲੇ ਦੇ ਨਾਲ ਇਹ ਟੀਮ ਖੇਡੀ ਹੈ, ਜਿਸ ਤਾਲਮੇਲ ਦੇ ਨਾਲ ਇਹ ਟੀਮ ਖੇਡੀ ਹੈ, ਉਹ ਬੇਹੱਦ ਹੀ ਸ਼ਲਾਘਾਯੋਗ ਹੈ ਤੇ ਮੈਚ ਬੇਹੱਦ ਦਿਲਚਸਪ ਰਿਹਾ ਤੇ ਆਖਰਕਾਰ ਲਗਾਤਾਰ ਚੈਂਪੀਅਨ ਬਣੀ ਰਹੀ ਆਸਟ੍ਰੇਲੀਆ ਦੀ ਟੀਮ ਨੂੰ ਵੀ ਮਾਤ ਦਿੱਤੀ ਤੇ ਉਸ ਤੋਂ ਬਾਅਦ ਬ੍ਰੌਂਜ਼ ਮੈਡਲ ਮੈਚ ਦੇ ਵਿੱਚ ਸਪੇਨ ਨੂੰ 2-1 ਦੇ ਨਾਲ ਵੀ ਹਰਾਇਆ। ਹਰਮਨਪ੍ਰੀਤ ਜੋ ਕਿ ਇਸ ਟੀਮ ਦੇ ਕਪਤਾਨ ਨੇ, ਸਭ ਤੋਂ ਵੱਧ ਗੋਲ ਉਹਨਾਂ ਨੇ ਇਸ ਮੈਚ ਦੇ ਵਿੱਚ ਦਾਗੇ ਨੇ।
ਕੁੱਲ 10 ਗੋਲ ਇਸ ਮੈਚ ਦੇ ਵਿੱਚ ਹਰਮਨਪ੍ਰੀਤ ਦੇ ਵੱਲੋਂ ਕੀਤੇ ਗਏ ਤੇ ਬ੍ਰੌਂਜ਼ ਮੈਡਲ ਮੈਚ ਦੇ ਵਿੱਚ ਵੀ ਹਰਮਨ ਨੇ ਹੀ 2 ਗੋਲ ਕੀਤੇ ਨੇ। ਸੋ ਨਤਮਸਤਕ ਸ਼ੁਕਰਾਨਾ ਇਹਨਾਂ ਖਿਡਾਰੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਮਨਿੰਦਰ ਮੋਗਾ ਲਗਾਤਾਰ ਸਾਡੇ ਤੱਕ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਨੇ, ਆਪਣੇ ਦਰਸ਼ਕਾਂ ਤੱਕ ਇਹ ਤਸਵੀਰਾਂ ਪਹੁੰਚਾ ਰਹੇ ਨੇ। ਸਵਾਲ ਵੀ ਲੈ ਲੈਂਦੇ ਆ। ਮਨਿੰਦਰ ਜੀ, ਨਤਮਸਤਕ ਹੋ ਰਹੀ ਹੈ ਇਹ ਟੀਮ, ਸ਼ੁਕਰਾਨਾ ਕੀਤਾ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਬਲ ਬਖਸ਼ਿਆ ਖੇਡ ਮੈਦਾਨ ਦੇ ਵਿੱਚ, ਜੋ ਸਾਡਾ ਹੌਸਲਾ ਕਾਇਮ ਰੱਖਿਆ ਖੇਡ ਮੈਦਾਨ ਦੇ ਵਿੱਚ, ਉਸ ਲਈ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਅੱਗੇ ਦਾ ਕੀ ਕੁਝ ਰੋਡ ਮੈਪ ਰਹੇਗਾ ਨਤਮਸਤਕ ਹੋਣ ਤੋਂ ਬਾਅਦ?
ਇੱਕ ਕਦਮ ਵੀ ਜਦੋਂ ਅਸੀਂ ਆਪਣੇ ਘਰ ਤੋਂ ਸਤਿਗੁਰ ਪਾਤਸ਼ਾਹ ਵੱਲ ਚੱਲਦੇ ਹਾਂ, ਸਤਿਗੁਰ ਪਾਤਸ਼ਾਹ ਦੇਖੋ ਕਿੰਨੇ ਬਖਸ਼ੰਦ ਨੇ, ਕਿਰਪਾ ਦੇ ਘਰ ਵਿੱਚ ਆਉਂਦੇ ਨੇ, ਬਖਸ਼ਿਸ਼ਾਂ ਕਰਦੇ ਨੇ, ਰਹਿਮਤਾਂ ਕਰਦੇ ਨੇ, ਕਰੋੜਾਂ ਕਦਮ ਅੱਗੇ ਹੋ ਕੇ ਸਿੱਖ ਦੀ ਅਰਦਾਸ ਬੇਨਤੀ ਪ੍ਰਵਾਨ ਕਰਦੇ ਨੇ।
ਬਿਲਕੁਲ, ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਈ ਹੈ ਸਮੁੱਚੀ ਟੀਮ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ, ਸਿੱਖ ਕੌਮ ਦੇ ਸਰਵਉੱਚ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋ ਕੇ ਟੀਮ ਨੇ ਅਰਦਾਸ ਕੀਤੀ ਹੈ, ਗੁਰੂ ਘਰ ਦਾ ਸ਼ੁਕਰਾਨਾ ਕੀਤਾ ਔਰ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਬਰਕਰਾਰ ਰੱਖਣ ਦੇ ਲਈ ਵੀ ਅਰਦਾਸ ਜੋਦੜੀ ਕੀਤੀ ਹੈ ਕਿ ਗੁਰੂ ਮਹਾਰਾਜ ਟੀਮ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤਾਂ ਜੋ ਟੀਮ ਅਗਲੀ ਵਾਰ ਗੋਲਡ ਮੈਡਲ ਦੇਸ਼ ਦੀ ਝੋਲੀ ਦੇ ਵਿੱਚ ਪਾ ਸਕੇ।
ਤੇ ਚੜ੍ਹਦੀ ਕਲਾ ਵਿੱਚ ਭੈਣ ਜੀ ਅਰਦਾਸ ਕਰਾਉਂਦੇ ਨੇ, ਪਾਤਸ਼ਾਹ ਕਿਰਪਾ ਕਰਨੀ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰਾ ਹੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ, ਸਤਿਗੁਰ ਕਿਰਪਾ ਕਰਨੀ।
ਤੋ ਬੇਹੱਦ ਸੁੰਦਰ ਦ੍ਰਿਸ਼।
ਹੋਰ ਵੀ ਬੇਅੰਤ ਸੰਗਤਾਂ ਵੱਲੋਂ ਅਰਦਾਸਾਂ ਨੇ।
ਹੁਣ Sri Darbar Sahib ਦੇ ਇਨਫੋਰਮੇਸ਼ਨ ਆਫਿਸ ਯਾਨੀ ਕਿ ਸੂਚਨਾ ਕੇਂਦਰ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਮੁੱਚੀ ਟੀਮ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ।
ਬਲਜਿੰਦਰ ਸਿੰਘ ਦੇ ਅਰਦਾਸ ਚੱਲੀ ਭੈਣ ਜੀ ਚੜ੍ਹਦੀ ਕਲਾ।
ਗੁਰੂ ਘਰ ਦੀ ਬਖਸ਼ਿਸ਼ ਸਿਰੋਂ ਪਾਓ, Sri Darbar Sahib ਦੀਆਂ ਤਸਵੀਰਾਂ, ਧਾਰਮਿਕ ਪੁਸਤਕਾਂ ਭੇਟ ਕੀਤੀਆਂ ਜਾਣੀਆਂ। ਤੋ ਉਚੇਚੇ ਤੌਰ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅੱਜ ਇੱਥੇ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਪਿਛਲੇ 2-3 ਘੰਟੇ ਤੋਂ ਟੀਮ ਦਾ ਇੱਥੇ ਪਹੁੰਚਣ ਤੇ ਇੰਤਜ਼ਾਰ ਕੀਤਾ ਜਾ ਰਿਹਾ ਸੀ। ਔਰ ਜ਼ਾਹਰ ਜਿਹੀ ਗੱਲ ਹੈ ਕਿ ਪੰਜਾਬ ਦੇ ਇਸ ਜਿੱਤ 'ਚ ਪੰਜਾਬ ਦਾ ਵੱਡਾ ਰੋਲ ਰਿਹਾ, ਕਿਉਂਕਿ 10 ਖਿਡਾਰੀ ਪੰਜਾਬ ਦੇ ਨੇ, ਖਾਸ ਤੌਰ ਤੇ 5 ਇਕੱਲੇ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਨੇ ਤੇ ਪੂਰੇ ਦੇਸ਼ ਦਾ ਮਾਣ ਵਧਾਇਆ। ਲਗਾਤਾਰ ਦੂਸਰੀ ਵਾਰ ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦੀ ਝੋਲੀ 'ਚ ਪਾਇਆ, ਤੋ ਇਹ ਇਤਿਹਾਸਿਕ ਜਿੱਤ ਹੈ। ਤੋ ਇਸ ਦੇ ਲਈ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ, ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਜਾਣੀ ਹੈ, ਇਹਨਾਂ ਦਾ ਮਾਣ ਸਨਮਾਨ ਕੀਤਾ ਜਾਣਾ ਹੈ ਤਾਂ ਜੋ ਇਹ ਇਸੇ ਤਰ੍ਹਾਂ ਦੇਸ਼ ਦਾ ਮਾਣ ਵਧਾਉਂਦੇ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਇੱਕ ਟੀਮ ਵਰਕ ਦੇ ਨਾਲ, ਇੱਕ ਇਕਜੁੱਟਤਾ ਦੇ ਨਾਲ ਦੇਸ਼ ਦੀ ਝੋਲੀ ਹੋਰ ਮੈਡਲ ਲਿਆ ਕੇ ਪਾਉਂਦੇ ਰਹਿਣ, ਕਿਉਂਕਿ ਦੇਸ਼ ਨੇ ਇੱਕ ਲੰਬਾ ਸਮਾਂ ਹਾਕੀ ਦੇ ਲਈ ਵਿੱਚ ਮੈਡਲ ਨਹੀਂ ਦੇਖਿਆ ਸੀ। 1980 ਤੋਂ ਬਾਅਦ ਲਗਾਤਾਰ ਮੈਡਲਾਂ ਨੂੰ ਤਰਸ ਰਿਹਾ ਸੀ ਭਾਰਤ ਹਾਕੀ ਦੇ ਵਿੱਚ ਖਾਸ ਤੌਰ ਤੇ, ਔਰ 2020 ਚ ਵਾਪਸੀ ਹੋਈ ਜਦੋਂ ਜਰਮਨੀ ਨੂੰ ਹਰਾ ਕੇ ਟੋਕੀਓ ਓਲੰਪਿਕ ਦੇ ਵਿੱਚ ਅਸੀਂ ਬ੍ਰੌਂਜ਼ ਮੈਡਲ ਜਿੱਤਿਆ ਸੀ।
ਹੂੰ
ਹਾਲਾਂਕਿ ਮੈਡਲ ਦਾ ਰੰਗ ਬਦਲਣ ਦੀ ਕੋਸ਼ਿਸ਼ ਬਹੁਤ ਕੀਤੀ ਗਈ, ਪਰਫਾਰਮੈਂਸ ਵੀ ਬੇਹੱਦ ਸ਼ਾਨਦਾਰ ਰਹੀ, ਪਰ ਕਿਤੇ ਨਾ ਕਿਤੇ ਮੁਕੱਦਰ ਨੇ ਸਾਥ ਨਹੀਂ ਦਿੱਤਾ ਔਰ ਬ੍ਰੌਂਜ਼ ਮੈਡਲ ਫਿਰ ਵੀ ਬਰਕਰਾਰ ਰੱਖਿਆ, ਜੋ ਆਪਣੇ ਆਪ ਵਿੱਚ ਬੇਹੱਦ ਵੱਡੀ ਗੱਲ ਹੈ।
ਹੂੰ
ਅੱਜ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਨੇ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋ ਕੇ ਅਰਦਾਸ ਜੋ ਜਿਹੜੀ ਕੀਤੀ ਹੈ, ਤੇ ਹੁਣ ਇੰਤਜ਼ਾਰ ਹੈ ਆਪਣੇ ਘਰਾਂ ਨੂੰ ਵਾਪਸੀ ਦਾ। ਸ਼੍ਰੋਮਣੀ ਕਮੇਟੀ ਤੋਂ ਸਨਮਾਨ ਹਾਸਲ ਕਰਨ ਤੋਂ ਬਾਅਦ ਸਮੂਹ ਖਿਡਾਰੀ ਆਪੋ ਆਪਣੇ ਘਰਾਂ ਦੇ ਲਈ ਰਵਾਨਾ ਹੋਣਗੇ, ਜਿੱਥੇ ਇਹਨਾਂ ਦੇ ਪਿੰਡਾਂ, ਇਹਨਾਂ ਦੇ ਨਗਰਾਂ ਦੇ ਵਿੱਚ ਇੰਤਜ਼ਾਰ ਕੀਤਾ ਜਾ ਰਿਹਾ ਹੈ ਸ਼ਾਨਦਾਰ ਸਵਾਗਤ ਦਾ।
ਹੂੰ
ਇਹ ਤਸਵੀਰਾਂ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੀਆਂ ਨੇ, ਜਿੱਥੇ
ਕਿੰਨੇ ਰਹਿ ਗਏ ਆ?
ਇਹ ਖਿਡਾਰੀ ਇਸ ਵੇਲੇ ਮੌਜੂਦ ਨੇ। ਏਅਰਪੋਰਟ ਤੋਂ ਸਿੱਧਾ ਇੱਥੇ ਪਹੁੰਚੇ ਨੇ। ਪਹਿਲਾਂ ਏਅਰਪੋਰਟ ਤੋਂ ਰਵਾਨਾ ਹੋਣ ਤੋਂ ਪਹਿਲਾਂ ਦਸਤਾਰਾਂ ਸਜਾਈਆਂ ਗਈਆਂ ਔਰ ਉਸ ਤੋਂ ਬਾਅਦ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚੇ ਨੇ।
ਸੋ ਸਾਡੇ ਖਿਡਾਰੀ Sri Darbar Sahib ਨਤਮਸਤਕ ਹੋਏ, ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ, ਅਰਦਾਸ ਕੀਤੀ ਤੇ ਹੁਣ SGPC ਦੇ ਵੱਲੋਂ ਇਹਨਾਂ ਖਿਡਾਰੀਆਂ ਦਾ ਸਨਮਾਨ ਕੀਤਾ ਜਾਏਗਾ। ਸਿਰੋਪਾਓ ਭੇਂਟ ਕਰਕੇ ਇਹਨਾਂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਜਾਏਗਾ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹਨਾਂ ਖਿਡਾਰੀਆਂ ਦਾ ਸਵਾਗਤ ਵੀ ਹੋਏਗਾ ਤੇ ਸਨਮਾਨ ਵੀ ਕੀਤਾ ਜਾਏਗਾ। ਤੇ ਇੱਥੋਂ ਬਾਅਦ ਸਨਮਾਨ ਤੋਂ ਬਾਅਦ ਇਹ ਖਿਡਾਰੀ ਆਪੋ ਆਪਣੇ ਘਰ ਨੂੰ ਰਵਾਨਾ ਹੋਣਗੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਪਿੰਡ ਵਾਸੀ, ਇਹਨਾਂ ਦੇ ਘਰ ਦੇ ਪਰਿਵਾਰਕ ਮੈਂਬਰ, ਪਿੰਡ ਦਾ ਬੱਚਾ ਬੱਚਾ, ਨੌਜਵਾਨ ਵਰਗ ਇਹਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਤਾਂ ਕਿ ਆਉਣ ਇਹ ਖਿਡਾਰੀ ਸਾਡੇ ਨਾਲ ਬੈਠਣ, ਅਸੀਂ ਜਸ਼ਨ ਮਨਾਈਏ ਤੇ ਬਾਅਦ ਵਿੱਚ ਕੁਝ ਖਾਸ ਪਲਾਂ ਨੂੰ ਮਾਣਿਆ ਜਾਏ ਤੇ ਆਪਣੇ ਤਜਰਬੇ ਇਹ ਖਿਡਾਰੀ ਸਾਂਝੇ ਕਰਨ ਤਾਂ ਜੋ ਅਸੀਂ ਉਹਨਾਂ ਤੋਂ ਸਿੱਖ ਸਕੀਏ, ਪ੍ਰੇਰਨਾ ਲੈ ਸਕੀਏ।
ਜੇ ਤੇਰਾ ਸ਼ੋਰਟ ਹੋ ਗਿਆ ਮੈਂ ਫੋਟੋ ਕਰਾ ਲਾਂ ਇੱਕ, ਜੇ ਤੇਰੇ ਸ਼ੋਰਟ ਹੋ ਗਿਆ ਮੈਂ ਫੋਟੋ ਕਰਾ ਲਾਂ। ਮੈਂ ਆਪਣੀ ਮੈਂ ਖੜਦਾ, ਮੈਂ ਛੱਡ ਸੋਨੂੰ ਫਰੇਮ ਰੱਖੀ ਮਾੜਾ ਜਿਹਾ। ਇੱਧਰ ਆਈ ਬਾਬਾ, ਇੱਧਰ ਆਈ, ਇੱਧਰ ਆ, ਇੱਧਰ ਆ, ਮੈਂ ਫੋਟੋ ਕਰਾ ਲਾਂ। ਇੰਨਾ ਟਾਈਮ ਮੇਰੇ ਹੱਥ 'ਚ ਕਰ ਦੇ ਬਾਬਾ। ਉਹ ਉਲਝ ਹੀ ਗਿਆ ਤੇਰੇ ਵਾਲਾ ਫੋਨ ਫੜਾ ਦੇ ਯਾਰ। ਕੀ ਹੋ ਗਿਆ?
ਉਹ ਕਰਾ ਤਾਂ ਲੈਂਦੇ ਇੱਕ ਮਿੰਟ ਯਾਰ, ਉਹ ਨਹੀਂ ਹੋਈ ਹਲੇ ਉਹਨੇ ਐ ਕਰ।
ਤੇ ਖਿਡਾਰੀਆਂ ਦਾ ਸਨਮਾਨ ਹੋਏਗਾ। ਸ਼੍ਰੋਮਣੀ ਕਮੇਟੀ ਦੇ ਵੱਲੋਂ ਖਾਸ ਤੌਰ ਤੇ ਇਹਨਾਂ ਖਿਡਾਰੀਆਂ ਦਾ ਸਨਮਾਨ ਕੀਤਾ ਜਾਣਾ ਹੈ। ਸਿਰੋਂ ਪਾਓ ਭੇਟ ਕਰਕੇ ਇਹਨਾਂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਜਾਏਗਾ ਤੇ ਲਗਾਤਾਰ ਅਸੀਂ ਇਹਨਾਂ ਖਿਡਾਰੀਆਂ ਦੀ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ।
Thank you ਜੀ, thank you. ਉਹ ਨਹੀਂ ਲੱਭਿਆ ਮਾਮਾ, ਕੀ ਹੋਇਆ ਹੈ?
ਸ੍ਰੀ ਦਰਬਾਰ ਸਾਹਿਬ ਤੋਂ ਸਿੱਧੀਆਂ ਤਸਵੀਰਾਂ ਨੇ
ਉਹ ਇਹਨਾਂ ਨੂੰ ਜਾਣ ਨਹੀਂ ਦੇਣਾ, ਅੱਗੇ ਆਇਆ ਦੁਬਾਰਾ ਨਾਲ ਵੜਦੇ ਫਿਰਦੇ।
ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਵੀ ਇੱਥੇ ਪਹੁੰਚੀ ਹੋਈ ਹੈ ਤੇ ਜਦੋਂ ਆਪਣੇ ਰੋਲ ਮਾਡਲ ਨੂੰ ਇਹ ਸੰਗਤ ਆਪਣੇ ਸਾਹਮਣੇ ਵੇਖ ਰਹੀ ਹੈ, ਇਹ ਲੋਕ ਆਪਣੇ ਸਾਹਮਣੇ ਵੇਖ ਰਹੇ ਨੇ, ਤਾਂ ਉਹ ਵੀ ਬੇਹੱਦ ਉਤਸ਼ਾਹਤ ਨੇ।
ਚੱਲ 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 ਚੱਲ
ਤਸਵੀਰਾਂ ਖਿਚਾਉਣ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ ਤੇ ਬਸ ਥੋੜੀ ਹੀ ਦੇਰ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹਨਾਂ ਖਿਡਾਰੀਆਂ ਦਾ ਸਨਮਾਨ ਕੀਤਾ ਜਾਣਾ ਹੈ।
ਭਾਜੀ ਨਾਲ ਹੀ ਲੈ ਜਾਓ, ਦਵਾ ਦਵਾ ਆ ਜਾਓ। ਆ ਗਏ, ਆ ਗਏ, ਆ ਗਏ, ਆ ਗਏ।
ਇਹਨਾਂ ਦੇ ਹੌਸਲੇ, ਜਜ਼ਬੇ ਤੇ ਜਨੂੰਨ ਨੂੰ ਸਲਾਮ ਹੈ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਖਿਡਾਰੀਆਂ ਨੇ ਆਪਣਾ ਦਮਖਮ ਖੇਡ ਦੇ ਮੈਦਾਨ ਦੇ ਵਿੱਚ ਦਿਖਾਇਆ, ਜਿਸ ਤਰੀਕੇ ਦੇ ਨਾਲ ਇਹ ਖਿਡਾਰੀਆਂ ਨੇ ਆਪਣਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ ਦਿਖਾਇਆ, ਜਿਸ ਤਰੀਕੇ ਦੇ ਨਾਲ ਇਹਨਾਂ ਖਿਡਾਰੀਆਂ ਨੇ ਆਪਸੀ ਤਾਲਮੇਲ ਤੇ ਸਹਿਯੋਗ ਦਿਖਾਇਆ, ਉਹ ਕਾਬਿਲੇ ਤਾਰੀਫ ਹੈ।
ਕਰ ਲਈਏ, ਆਜੋ ਪਵੇਲੀਅਨ ਤੇ ਕਰ ਲੈਂਦੇ ਹਾਂ। ਬਾਜੀ ਆਜੋ।
ਸੋ ਇਤਿਹਾਸ ਰਚ ਕੇ ਇਹ ਟੀਮ ਅੱਜ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੀ। ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਈ ਹੈ। ਸਿੱਖਾਂ ਦੇ ਸਰਬਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਈ ਹੈ ਟੀਮ। ਅਰਦਾਸ ਕੀਤੀ ਗਈ, ਸ਼ੁਕਰਾਨਾ ਕੀਤਾ ਗਿਆ ਤੇ ਇਸ ਤੋਂ ਬਾਅਦ ਤਿਆਰੀਆਂ ਆਪੋ ਆਪਣੇ ਘਰਾਂ ਨੂੰ ਰਵਾਨਾ ਹੋਣ ਦੀਆਂ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਡੇ ਨਾਲ ਮੌਜੂਦ ਨੇ।
ਪੰਜਾਬ ਲਈ ਬੇਹੱਦ ਦਿਲਚਸਪ ਗੱਲ ਇਸ ਲਈ ਹੈ, ਇਹ ਪਲ ਇਸ ਲਈ ਖਾਸ ਹੋ ਜਾਂਦਾ ਹੈ ਕਿਉਂਕਿ ਇਸ ਭਾਰਤੀ ਟੀਮ ਦੇ ਵਿੱਚ ਪੰਜਾਬ ਨੇ ਆਪਣੇ 10 ਖਿਡਾਰੀ ਦਿੱਤੇ ਨੇ।
ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਖਿਡਾਰੀਆਂ ਦੇ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ, ਉਹਨਾਂ ਨੂੰ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਨੇ।
ਸੋ ਸਾਡੇ 10 ਖਿਡਾਰੀ ਇਸ ਭਾਰਤੀ Hockey Team ਦੇ ਵਿੱਚ ਨੇ। ਤਾਂ ਤਸਵੀਰਾਂ ਵੇਖੋ ਤੁਸੀਂ, SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪਹੁੰਚ ਚੁੱਕੇ ਨੇ ਤੇ ਉਹ ਮਿਲ ਰਹੇ ਨੇ ਖਿਡਾਰੀਆਂ ਨੂੰ ਤੇ ਸਨਮਾਨ ਕੀਤਾ ਜਾਣਾ ਹੈ ਸ਼੍ਰੋਮਣੀ ਕਮੇਟੀ ਦੇ ਵੱਲੋਂ ਖਾਸ ਤੌਰ ਤੇ ਇਹਨਾਂ ਖਿਡਾਰੀਆਂ ਦਾ, ਖਾਸ ਤੌਰ ਤੇ ਜਰਮਨਜੀਤ ਸਿੰਘ ਦਾ, ਜਿਨ੍ਹਾਂ ਦੇ ਖਾਸ ਸਨਮਾਨ ਦੇ ਲਈ ਲੰਘੇ ਦਿਨੀ ਸ਼੍ਰੋਮਣੀ ਕਮੇਟੀ ਨੇ ਐਲਾਨ ਕੀਤਾ ਸੀ। ਸੋ ਤਸਵੀਰ ਖਿਚਵਾਈ ਜਾ ਰਹੀ ਹੈ, ਬੇਹੱਦ ਹੀ ਯਾਦਗਾਰ ਪਲ ਹੈ। ਸਾਡੇ ਸ਼ੇਰ ਨੇ ਇਹ ਖਿਡਾਰੀ, ਸਾਡੇ ਯੋਧੇ ਨੇ ਇਹ ਖਿਡਾਰੀ, ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਪੰਜਾਬ ਦਾ ਨਾਮ, ਆਪਣੀ ਕੌਮ ਦਾ ਨਾਮ, ਆਪਣੇ ਪਰਿਵਾਰ ਦਾ ਨਾਮ, ਆਪਣੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ, ਚਮਕਾਇਆ ਹੈ।
ਕਰਦੀ ਪ੍ਰਧਾਨ ਜੀ।
ਸੋ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਇਹਨਾਂ ਖਿਡਾਰੀਆਂ ਦੇ ਵਿੱਚ ਇਹਨਾਂ ਖਿਡਾਰੀਆਂ ਨੂੰ ਮਿਲੇ ਨੇ ਤੇ ਬਸ ਸਨਮਾਨ ਕੀਤਾ ਜਾਣਾ ਇਹਨਾਂ ਖਿਡਾਰੀਆਂ ਦਾ।
ਇੱਕ ਮਿੰਟ ਆ ਜਾਓ, ਇੱਕ ਮਿੰਟ। ਪ੍ਰਧਾਨ ਜੀ, ਬੇਹੱਦ ਇਤਿਹਾਸਿਕ ਜਿੱਤ ਹੈ, ਕੀ ਕਹਿਣਾ ਚਾਹੋਗੇ?
ਪੰਜਾਬ ਦੇ ਲੋਕਾਂ ਲਈ ਤੇ ਖਾਸ ਕਰਕੇ ਭਾਰਤ ਲਈ ਮੈਂ ਸਮਝਦਾ ਇੱਕ ਇਹ ਸਮਾਂ ਬੜੇ ਲੰਮੇ ਸਮੇਂ ਤੋਂ ਬਾਅਦ ਪ੍ਰਾਪਤ ਹੋਇਆ। ਕੁਝ ਸਮਾਂ ਸੀ ਜਦੋਂ ਪੰਜਾਬ ਦੇ ਲਗਭਗ ਸਾਰੀ ਪਲੇਅਰ, ਚਾਹੇ ਓਲੰਪਿਕ ਹੁੰਦੀ ਸੀ, ਚਾਹੇ ਏਸ਼ੀਅਨ ਕੱਪ ਹੁੰਦਾ ਸੀ, ਉਹਦੇ ਵਿੱਚ ਵੱਡੀਆਂ ਮੱਲਾਂ ਮਾਰਦੇ ਸੀ। ਤੇ ਮੈਂ ਸਮਝਦਾ ਇਸ ਵਾਰ ਵੀ ਉਹ ਜਿਹੜਾ ਪੁਰਾਣਾ ਇੱਕ ਸਾਡਾ ਇਤਿਹਾਸ ਸੀਗਾ ਕਿ ਪੰਜਾਬ ਦੇ ਬੱਚੇ ਜਾ ਕੇ ਜਿਹੜੇ ਹਾਕੀ ਹੋਵੇ ਜਾਂ ਫੁੱਟਬਾਲ ਹੋਵੇ, ਉਹ ਜਿਹੜੇ ਵਿਦੇਸ਼ਾਂ ਦੀ ਧਰਤੀ 'ਤੇ ਜਾਂਦੇ ਆ, ਤੇ ਮੈਂ ਸਮਝਦਾ ਇੱਕ ਸਾਈਕੋਲੋਜੀਕਲ ਇਫੈਕਟ ਵੀ ਹੁੰਦਾ, ਕਿਉਂਕਿ ਖਾਸ ਕਰਕੇ ਪੰਜਾਬ ਦੇ ਲੋਕਾਂ ਦਾ ਇੱਕ ਜੁੱਸਾ ਤੇ ਸੁਭਾਅ ਆ, ਤੇ ਬਾਹਰਲੇ ਜਿਹੜੇ ਲੋਕ ਇਸ ਸੁਭਾਅ ਤੋਂ ਚੰਗੀ ਤਰ੍ਹਾਂ ਵਾਕਫ ਹੈ। ਮੈਂ ਸਮਝਦਾ ਚਲੋ ਕੋਈ ਨਹੀਂ, ਚਾਹੇ ਬ੍ਰੌਂਜ ਮੈਡਲ ਹੀ ਆਇਆ, ਪਰ ਓਲੰਪਿਕ ਦੇ ਵਿੱਚ ਇਹ ਵੀ ਇੱਕ ਬੜੀ ਵੱਡੀ ਉਪਲਬਧੀ ਆ। ਜਿੱਥੇ ਸਾਰੀ ਟੀਮ ਨੂੰ ਮੈਂ ਵਧਾਈ ਵੀ ਦਿੰਦਾ, ਉੱਥੇ ਸਰਦਾਰ ਜਰਮਨਜੀਤ ਸਿੰਘ ਸਾਬਤ ਸੂਰਤ, ਇਹਦਾ ਵਿਸ਼ੇਸ਼ ਵੀ ਅਸੀਂ ਸਨਮਾਨ ਕਰਾਂਗੇ। ਤੇ ਇਹ ਮੈਂ ਸਮਝਦਾ ਵੱਡੀ ਉਪਲਬਧੀ ਆ। ਬਹੁਤ ਵਧਾਈ ਵੀ ਦਿੰਦਾ, ਕਾਮਨਾ ਵੀ ਕਰਦਾ ਕਿ ਹੋਰ ਆਪਣੇ ਇਹ ਇਸ ਫੀਲਡ ਦੇ ਵਿੱਚ ਤਰੱਕੀ।
ਇੰਜ ਲੱਗ ਰਿਹਾ ਪ੍ਰਧਾਨ ਜੀ ਜਿਵੇਂ ਟੀਮ ਨੇ ਪੂਰੀ ਜਿੱਦ ਕੀਤੀ ਹੈ ਕਿ ਮੈਡਲ ਲੈ ਕੇ ਪਰਤਣਾ ਹੈ।
ਦੇਖੋ, ਜਿਸਲੇ ਬੰਦੇ ਨੇ ਇੱਕ ਏਮ ਮਿੱਥ ਲਿਆ ਹੋਵੇ ਫਿਰ ਕੁਦਰਤ ਵੀ ਜਿਹੜੀ ਉਹ ਸਾਥ ਦਿੰਦੀ ਹੈ, ਤੇ ਜਿਸ ਸਪੀਡ ਦੇ ਨਾਲ ਇਹ ਖੇਡੇ ਆ, ਉਹ ਮੈਂ ਸਮਝਦਾ ਫਿਰ ਕੁਦਰਤ ਨੇ ਵੀ ਇਹਨਾਂ ਦੀ ਮਦਦ ਕੀਤੀ ਆ। ਤੇ ਉੱਦਾਂ ਵੀ ਸਾਡਾ ਇੱਕ ਸੁਭਾਅ ਬਣਿਆ ਆ ਕਿ ਜੇ ਕਹਿੰਦੇ ਬੰਦਾ ਉੱਦਮ ਕਰੇ ਤੇ ਉੱਦਮ ਦੇ ਨਾਲ ਜਿਹੜੇ ਆ ਬਹੁਤ ਸਾਰੇ ਫਲ ਜਿਹੜੇ ਆ ਮਿਲ ਜਾਂਦੇ, ਤੇ ਮੇਰਾ ਖਿਆਲ ਉਹਨਾਂ ਦੇ ਵਿੱਚੋਂ ਇੱਕ ਵੱਡੀ ਉਪਲਬਧੀ।
ਬਿਲਕੁਲ ਸਖਤ ਮਿਹਨਤ ਸਦਕਾ ਇਹ ਫਲ ਮਿਲਿਆ। ਸਾਡੀ ਟੀਮ ਦੇ ਸਾਬਤ ਸੂਰਤ ਖਿਡਾਰੀ ਜਰਮਨਜੀਤ ਸਿੰਘ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਸ਼ਲਾਘਾ ਕੀਤੀ ਗਈ ਹੈ, ਸ਼੍ਰੋਮਣੀ ਕਮੇਟੀ ਵੱਲੋਂ ਸ਼ਲਾਘਾ ਕੀਤੀ ਗਈ ਹੈ।
ਮੈਂ ਜੀ ਬਹੁਤ ਬਹੁਤ ਧੰਨਵਾਦੀ ਹਾਂ SGPC ਦਾ ਅਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਵੀ ਜਿਨ੍ਹਾਂ ਨੇ ਸਾਡੇ ਲਈ ਅਰਦਾਸਾਂ ਕੀਤੀਆਂ ਤੇ ਅੱਜ ਉਹਨਾਂ ਦੀਆਂ ਅਰਦਾਸਾਂ ਸਦਕਾ ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਸਦਕਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਦਕਾ ਇੱਥੇ ਸਾਡੇ ਮੈਡਲ ਆ ਅੱਜ ਸਾਡੇ ਗਲਾਂ 'ਚ ਆ ਤੇ ਅਸੀਂ ਤੁਹਾਡੇ ਵਿੱਚ ਆ। ਤੇ ਮੈਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ।
ਬਿਲਕੁਲ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਖਿਡਾਰੀਆਂ ਨੂੰ ਸ੍ਰੀ ਦਰਬਾਰ ਸਾਹਿਬ ਦਾ ਸੁਨਹਿਰੀ ਮਾਡਲ ਭੇਟ ਕੀਤਾ ਜਾ ਰਿਹਾ ਹੈ। ਵਿਸ਼ੇਸ਼ ਸਨਮਾਨ ਕਪਤਾਨ ਹਰਮਨਪ੍ਰੀਤ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਮਾਡਲ, ਬੇਹੱਦ ਖੂਬਸੂਰਤ ਮਾਡਲ ਜਿਹੜਾ ਹੈ ਉਹ ਭੇਟ ਕੀਤਾ ਗਿਆ ਹੈ। ਸਿਰੋਪਾਉ ਭੇਟ ਕੀਤਾ ਗਿਆ ਹੈ। ਧਾਰਮਿਕ ਪੁਸਤਕਾਂ ਭੇਟ ਕੀਤੀਆਂ ਜਾ ਰਹੀਆਂ।
ਤੋ ਇਹ ਤਸਵੀਰਾਂ ਸ੍ਰੀ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ ਦੀਆਂ ਨੇ, ਇਨਫੋਰਮੇਸ਼ਨ ਆਫਿਸ ਦੀਆਂ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਮੂਹ ਖਿਡਾਰੀਆਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਔਰ ਉਚੇਚੇ ਤੌਰ ਤੇ ਜਰਮਨਜੀਤ ਸਿੰਘ ਦੀ ਸ਼ਲਾਘਾ ਕੀਤੀ ਗਈ ਹੈ, ਜਿਨ੍ਹਾਂ ਨੇ ਜੋ ਗਰਾਊਂਡ ਦੇ ਵਿੱਚ ਦਾੜੇ ਦਾ ਪ੍ਰਕਾਸ਼ ਕਰਕੇ ਖੇਡਦੇ ਹੋਏ ਨਜ਼ਰ ਆਏ, ਯਾਨੀ ਕਿ ਟੀਮ ਦੇ ਇੱਕੋ ਇੱਕ ਸਾਬਤ ਸਰੂਪ ਖਿਡਾਰੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਦੇ ਨਾਲ ਸਮੂਹ ਖਿਡਾਰੀਆਂ ਦਾ ਵਿਸ਼ੇਸ਼ ਸਨਮਾਨ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਬੇਹੱਦ ਖੂਬਸੂਰਤ ਮਾਡਲ ਭੇਟ ਕੀਤਾ ਜਾ ਰਿਹਾ, ਨਾਲ ਧਾਰਮਿਕ ਪੁਸਤਕਾਂ ਤੇ ਗੁਰੂ ਘਰ ਦੀ ਬਖਸ਼ਿਸ਼ ਸਿਰੋਂ ਪਾਉ ਭੇਟ ਕਰਕੇ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ Hockey Team ਦੇ ਉਹਨਾਂ ਪੰਜਾਬੀ ਯੋਧਿਆਂ ਦਾ, ਜਿਨ੍ਹਾਂ ਨੇ ਦੇਸ਼ ਦਾ ਮਾਣ ਵਧਾਇਆ, ਦੇਸ਼ ਦੀ ਝੋਲੀ ਦੇ ਵਿੱਚ ਲਗਾਤਾਰ ਦੂਸਰੀ ਵਾਰ ਬ੍ਰੌਂਜ਼ ਮੈਡਲ ਪਾਇਆ। ਬੇਹੱਦ ਖੁਸ਼ੀ ਦੇ ਪਲ। ਏਅਰਪੋਰਟ ਤੋਂ ਟੀਮ ਰਵਾਨਾ ਹੁੰਦੀ ਹੈ, ਪਹਿਲਾਂ ਦਸਤਾਰਾਂ ਸਜਾਈਆਂ ਜਾਂਦੀਆਂ। ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਸੰਗਤ ਬੇਹੱਦ ਪਿਆਰ ਦਿੰਦੀ ਹੈ। ਸੈਲਫੀਆਂ ਦਾ ਦੌਰ, ਆਪਣੇ ਮੋਬਾਈਲ ਕੈਮਰਿਆਂ 'ਚ ਖਿਡਾਰੀਆਂ ਦੀ ਤਸਵੀਰਾਂ ਖਿੱਚਣ ਦਾ ਦੌਰ, ਕਲਾਮ ਵਿੱਚ ਲੈ ਕੇ ਸ਼ਾਬਾਸ਼ ਪੁੱਤਰੋ ਹੌਸਲਾ ਅਫਜ਼ਾਈ ਕਰਨ ਦਾ ਦੌਰ। ਪੂਰੀ ਪਰਿਕਰਮਾ ਦੇ ਵਿੱਚ ਲਗਾਤਾਰ ਸੰਗਤ ਬੜੀ ਖੁਸ਼ੀ ਦੇ ਨਾਲ, ਬੜੇ ਚਾਵਾਂ ਮਲਾਰਾਂ ਦੇ ਨਾਲ ਇਹਨਾਂ ਯੋਧਿਆਂ ਦਾ ਸਵਾਗਤ ਕਰਦੀ ਹੋਈ ਨਜ਼ਰ ਆਈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ, ਗੁਰੂ ਘਰ ਦਾ ਸ਼ੁਕਰਾਨਾ ਕੀਤਾ। ਇਸੇ ਤਰ੍ਹਾਂ ਟੀਮ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਦੀ ਅਰਦਾਸ ਜੋਦੜੀ ਕੀਤੀ, ਤਾਂ ਜੋ 2028 ਦੇ ਵਿੱਚ ਇਹੋ ਟੀਮ ਗੋਲਡ ਮੈਡਲ ਦੇਸ਼ ਦੀ ਝੋਲੀ 'ਚ ਪਾਵੇ, ਮੈਡਲ ਦਾ ਰੰਗ ਜ਼ਰੂਰ ਬਦਲਿਆ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਨਤਮਸਤਕ ਹੋਏ ਤੇ ਹੁਣ ਸ਼੍ਰੀ ਦਰਬਾਰ ਸਾਹਿਬ ਦੇ ਇਨਫੋਰਮੇਸ਼ਨ ਆਫਿਸ ਯਾਨੀ ਕਿ ਸੂਚਨਾ ਕੇਂਦਰ ਵਿਖੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਮੂਹ ਖਿਡਾਰੀਆਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ। ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਭੇਟ ਕੀਤੇ ਜਾ ਰਹੇ ਨੇ, ਨਾਲ ਧਾਰਮਿਕ ਪੁਸਤਕਾਂ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇੱਕ ਬੇਹੱਦ ਖੂਬਸੂਰਤ ਸੁਨਹਿਰਾ ਯਾਦਗਾਰ ਦੇ ਤੌਰ ਤੇ, ਯਾਦਗਾਰ ਚਿੰਨ੍ਹ ਦੇ ਤੌਰ ਤੇ ਇਹਨਾਂ ਨੂੰ ਭੇਟ ਕੀਤਾ ਜਾ ਰਿਹਾ ਹੈ, ਤਾਂ ਜੋ ਇਸੇ ਤਰ੍ਹਾਂ ਇਹ ਗੁਰੂ ਘਰ ਦਾ ਓਟ ਆਸਰਾ ਲੈ ਕੇ ਆਪਣਾ ਸਰਵਉੱਚ ਖੇਡ ਦਾ ਪ੍ਰਦਰਸ਼ਨ ਕਰਦੇ ਰਹਿਣ ਤੇ ਮੈਡਲ ਜਿੱਤ ਜਿੱਤ ਦੇਸ਼ ਦੀ ਝੋਲੀ ਪਾਉਂਦੇ ਰਹਿਣ, ਦੇਸ਼ ਦਾ ਨਾਮ ਰੋਸ਼ਨ ਕਰਦੇ ਰਹਿਣ। 10 ਖਿਡਾਰੀ ਨੇ ਪੰਜਾਬ ਦੇ ਨਾਲ ਸੰਬੰਧਿਤ, ਜਿਨ੍ਹਾਂ ਵਿੱਚੋਂ 5 ਸਿਰਫ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਔਰ ਦੂਸਰੇ ਨੰਬਰ ਤੇ ਜਲੰਧਰ। ਮਨਪ੍ਰੀਤ ਮਨਦੀਪ, ਬੇਹੱਦ ਖੂਬਸੂਰਤ ਦ੍ਰਿਸ਼ ਸ੍ਰੀ ਦਰਬਾਰ ਸਾਹਿਬ ਦੇ ਇਨਫੋਰਮੇਸ਼ਨ ਆਫਿਸ ਦਾ, ਜਿੱਥੇ ਇਹਨਾਂ ਖਿਡਾਰੀਆਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ। ਕਪਤਾਨ ਹਰਮਨਪ੍ਰੀਤ ਸਿੰਘ, ਸਰਪੰਚ ਸਾਹਿਬ ਕਿਹਾ ਜਾਂਦਾ ਜਿਸ ਨੂੰ, ਸਾਬਤ ਸੂਬ ਖਿਡਾਰੀ ਜਰਮਨਜੀਤ ਸਿੰਘ,
ਕਾਕਾ ਪਲੇਅਰ ਕੋ ਰਹਿ ਨਾ ਜਾਵੇ ਪਿੱਛੋਂ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਕੱਤਰ ਪ੍ਰਤਾਪ ਸਿੰਘ, ਸ੍ਰੀ ਦਰਬਾਰ ਸਾਹਿਬ ਦੇ ਸੂਚਨਾ ਅਧਿਕਾਰੀ, ਹੋਰ ਅਧਿਕਾਰੀ ਮੌਜੂਦ ਨੇ। ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਜਿੱਥੇ ਟੀਮ ਨਤਮਸਤਕ ਹੋਈ ਹੈ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਟੀਮ ਦਾ ਹੌਸਲਾ ਅਫਜ਼ਾਈ ਜਿਹੜੀ ਕੀਤੀ ਜਾ ਰਹੀ ਹੈ, ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ। ਸੋ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਖਿਡਾਰੀਆਂ ਦੇ ਨਾਲ। ਕੈਪਟਨ ਹਰਮਨਪ੍ਰੀਤ ਸਿੰਘ ਨਾਲ ਗੱਲਬਾਤ ਕਰਕੇ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਮਨ ਦੇ ਵਲਵਲੇ ਕੀ ਨੇ ਅੱਜ। ਹਰਮਨ ਜੀ, ਮਨ ਦੇ ਕੀ ਵਲਵਲੇ, ਅੱਜ ਹਰਿਮੰਦਰ ਸਾਹਿਬ ਪਹੁੰਚੇ ਹੋ, ਨਤਮਸਤਕ ਹੋਏ ਹੋ, ਗੁਰੂ ਘਰ ਦਾ ਸ਼ੁਕਰਾਨਾ ਕੀਤਾ ਹੈ।
ਬਹੁਤ ਵਧੀਆ ਜੀ, ਕਿਉਂਕਿ ਜੋ ਕੁਝ ਮਿਲਦਾ ਜੀ ਸਾਨੂੰ ਇੱਥੋਂ ਹੀ ਮਿਲਦਾ ਆ।
ਸੋ ਹਰਮਨਪ੍ਰੀਤ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਬਾਅਦ ਓਲੰਪਿਕ ਦੇ ਵਿੱਚ ਸਾਡੇ ਕੈਪਟਨ ਡੀਐਸਪੀ ਸਾਹਿਬ ਤੇ ਜਿਨ੍ਹਾਂ ਦਾ ਨਿਕਨੇਮ ਆਪਾਂ ਸਰਪੰਚ ਕਹਿੰਦੇ ਆ, ਉਹਨਾਂ ਦੀ ਕਮਾਂਡ ਥੱਲੇ ਓਲੰਪਿਕ ਦੇ ਵਿੱਚ ਬ੍ਰੌਂਜ਼ ਮੈਡਲ ਜਿਹੜਾ ਆ ਸਾਡੀ ਟੀਮ ਨੂੰ ਹਾਸਲ ਹੋਇਆ। ਤੇ ਮੈਂ ਇਸ ਗੱਲ ਦਾ ਵੀ ਮਾਣ ਤੇ ਫਖਰ ਮਹਿਸੂਸ ਕਰਦਾ ਕਿ ਬਹੁਤ ਲੰਮੇ ਸਮੇਂ ਤੋਂ ਜਦ ਵੀ ਪੰਜਾਬ ਦੇ ਨੌਜਵਾਨ ਇੰਡੀਆ ਦੀ ਟੀਮ ਦੇ ਵਿੱਚ ਆਏ, ਏਸ਼ੀਅਨ ਕੈਂਪ ਵਿੱਚ ਗਏ ਆ, ਚਾਹੇ ਓਲੰਪਿਕ ਦੇ ਵਿੱਚ ਗਏ ਆ, ਉਹ ਵੱਡੀ ਪ੍ਰਾਪਤੀ ਕਰਕੇ ਆਏ ਆ। ਸੋ ਮੈਂ ਸਾਰੀ ਟੀਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਇਹਨਾਂ ਦੇ ਚੰਗੇ ਭਵਿੱਖ ਦੀ। ਚੰਗਾ ਭਵਿੱਖ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਆਉਂਦੀਆਂ ਜਿਹੜੀਆਂ ਉਪਲਬਧੀਆਂ ਵੀ ਸਤਿਗੁਰੂ ਜੀ ਵੱਡੀਆਂ ਇਹਨਾਂ ਨੂੰ ਬਖਸ਼ਿਸ਼ ਕਰਨ, ਜ਼ਿੰਦਗੀ ਦੇ ਸਾਰੇ ਸੁੱਖ ਆਰਾਮ ਸਤਿਗੁਰੂ ਜੀ ਇਹਨਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕੈਪਟਨ ਸਾਹਿਬ ਨੂੰ ਖਾਸ ਕਰਕੇ ਵਧਾਈ ਦਿੰਦਾ ਕਿ ਲੰਬੇ ਅਰਸੇ ਤੋਂ ਬਾਅਦ ਤੁਸੀਂ ਇਹ ਪੰਜਾਬ ਦਾ ਜਿਹੜਾ ਪੁਰਾਣਾ ਸਾਡਾ ਇਤਿਹਾਸ ਸੀ, ਇਹਨੂੰ ਦੁਬਾਰਾ ਰਿਪੀਟ ਕੀਤਾ। ਸੋ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਧਾਨ ਜੀ, ਕਿੰਨਾ ਕੁ ਮਾਣ ਵਾਲੀ ਗੱਲ ਹੈ ਕਿ 10 ਪਲੇਅਰ ਪੰਜਾਬ ਦੇ ਨੇ ਹਾਕੀ ਦੇ ਵਿੱਚ।
ਦੇਖੋ, ਮੈਂ ਕਿਸੇ ਵੇਲੇ ਸਰਦਾਰ ਅਜੀਤ ਸਿੰਘ ਜੀ, ਅਜੀਤਪਾਲ ਸਿੰਘ ਜੀ, ਉਸ ਵੇਲੇ ਵੀ ਮੈਂ ਦੇਖਦਾ ਸੀ ਪੰਜਾਬ ਦੀ ਸਾਰੀ ਉਹ ਲਗਭਗ ਟੀਮ ਸੀ, ਪਰ ਹੁਣ ਉਹ ਇਤਿਹਾਸ ਦੁਬਾਰਾ ਰਿਪੀਟ ਹੋਇਆ ਕਿ 10 ਪਲੇਅਰ ਇਸ ਇੰਡੀਆ ਦੀ ਟੀਮ ਦੇ ਵਿੱਚ ਸਾਡੇ ਪੰਜਾਬ ਤੋਂ ਖੇਡੇ ਆ। ਤੇ ਮੈਂ ਸਮਝਦਾ ਇਹੋ ਹੀ ਲੰਮੇ ਸਮੇਂ ਦੀ ਲੋਕਾਂ ਦੀ ਮੰਗ ਵੀ ਸੀ ਤੇ ਇਹੋ ਸਾਡਾ ਇਤਿਹਾਸ ਵੀ ਰਿਹਾ ਕਿ ਪੰਜਾਬ ਦੇ ਵਿੱਚੋਂ ਹਾਕੀ ਹੋਵੇ, ਫੁੱਟਬਾਲ ਹੋਵੇ, ਇਹ ਨਰਸਰੀ ਰਹੀ ਆ ਤੇ ਵੱਡੀਆਂ ਉਪਲਬਧੀਆਂ ਵੀ ਪ੍ਰਾਪਤ ਕਰਦੀ ਰਹੀ। ਤੇ ਮੈਂ ਸਮਝਦਾ ਇਤਿਹਾਸ ਹੀ ਨਹੀਂ ਦੁਬਾਰਾ ਰਿਪੀਟ ਕੀਤਾ। ਇਹ ਬਹੁਤ ਖੁਸ਼ੀ ਦੇ ਤੇ ਸੁਭਾਗਾ ਸਮਾਂ ਆ ਸਾਡੇ ਲਈ।
ਹਾਂਜੀ, ਇੱਕ ਮਿੰਟ ਆ ਜਾਓ।
ਹਾਂਜੀ ਹਰਮਨ ਜੀ, ਕਿਤਨਾ ਮਹਿਸੂਸ ਹੋ ਰਿਹਾ ਜਿਹੜਾ ਸਨਮਾਨਿਤ ਕੀਤਾ ਗਿਆ ਤੁਹਾਨੂੰ, ਕੀ ਮਹਿਸੂਸ ਹੋ ਰਿਹਾ?
ਵੇਖੋ ਜੀ, ਬਹੁਤ ਵਧੀਆ ਲੱਗ ਰਿਹਾ ਕਿਉਂਕਿ ਜੋ ਕੁਝ ਵੀ ਅਸੀਂ ਜ਼ਿੰਦਗੀ 'ਚ ਖੱਟ ਰਹੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਇਹ ਸਭ ਕੁਝ ਹੈ ਜੀ। ਤੇ ਲਾਸਟ ਟਾਈਮ ਵੀ ਅਸੀਂ ਜਦੋਂ ਮੈਡਲ ਲੈ ਕੇ ਆਏ ਸੀਗੇ ਤੇ ਜਦੋਂ ਪੰਜਾਬ ਆਏ ਸੀਗੇ, ਅੰਮ੍ਰਿਤਸਰ ਆਏ ਸੀਗੇ, ਤੇ ਅਸੀਂ ਸਿੱਧਾ ਗੁਰੂ ਮਹਾਰਾਜ ਦੇ ਘਰੇ ਆਏ ਸੀਗੇ ਜੀ, ਦਰਸ਼ਨ ਕੀਤੇ ਉਹਨਾਂ ਦੇ, ਕਿਉਂਕਿ ਸਭ ਕੁਝ ਇੱਥੋਂ ਹੀ ਮਿਲਦਾ ਸਾਨੂੰ। ਤੇ ਇਸ ਵਾਰੀ ਵੀ ਅਸੀਂ ਇੱਦਾਂ ਹੀ ਕੀਤਾ ਹੈ ਤੇ ਬਹੁਤ ਖੁਸ਼ੀ ਆ। ਤੇ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਹੀ ਆਪਣਾ ਆਸ਼ੀਰਵਾਦ ਸਾਡੇ ਤੇ ਰੱਖਣ ਤੇ ਅਸੀਂ ਹੋਰ ਉਪਲਬਧੀਆਂ ਹਾਸਲ ਕਰੀਏ।
ਪਿਆਰ ਬੜਾ ਮਿਲਿਆ ਲੋਕਾਂ ਤੋਂ, ਇੱਕ ਚੇਂਜ ਵੇਖੀ ਹੈ ਕਿ ਗਰਾਊਂਡ ਦੇ ਵਿੱਚ ਵੀ, ਸਟੇਡੀਅਮ 'ਚ ਵੀ ਤਿਰੰਗੇ ਲਹਿਰਾਉਂਦੇ ਵੇਖੇ ਸੀ, ਉਹ ਕਿੰਨੇ ਖੁਸ਼ੀ ਦੇ ਪਲ ਸੀ, ਕਿੰਨਾ ਹੌਸਲਾ ਵਧਾਈ।
ਬੜੀ ਨਹੀਂ, ਬਹੁਤ ਬਹੁਤ ਵੱਡੀ ਗੱਲ ਹੈ ਜੀ, ਆਪਣੇ ਮੁਲਕ ਤੋਂ ਬਾਹਰਲੇ ਮੁਲਕ 'ਤੇ ਜਾ ਕੇ ਖੇਡਣਾ ਤੇ ਉੱਥੇ ਵੀ ਆਪਣੇ ਝੰਡਿਆਂ ਨੂੰ ਦੇਖਣਾ, ਆਪਣੇ ਲੋਕਾਂ ਨੂੰ ਵੇਖਣਾ ਜਿਹੜੇ ਸਪੋਰਟ ਕਰਨ ਆਉਂਦੇ ਆ, ਤਾਂ ਬੜੀ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ।
ਸੋਕਾ ਚੱਲ ਰਿਹਾ ਸੀ 1980 ਤੋਂ ਬਾਅਦ ਲਗਾਤਾਰ, ਤੁਹਾਡੀ ਟੀਮ ਨੇ ਕਮਾਲ ਕੀਤੀ ਹੈ ਤੇ ਸਿਹਰਾ ਸਰਪੰਚ ਸਾਹਿਬ ਨੂੰ ਵੀ ਜਾਂਦਾ, 10 ਗੋਲ ਸਰਪੰਚ ਸਾਹਿਬ ਨੇ ਕੀਤੇ ਆ।
ਜੀ। ਨਹੀਂ, ਦੇਖੋ ਜੀ, ਗੁਰੂ ਮਹਾਰਾਜ ਨੇ ਕਰਵਾਇਆ ਜੀ, ਪਰ ਇਹ ਆ ਕਿ ਪੂਰੀ ਟੀਮ ਦਾ ਜ਼ੋਰ ਹੈ ਜੀ ਇਹਦੇ 'ਚ, ਪੂਰੀ ਟੀਮ ਦਾ ਹੱਥ ਆ। ਤੇ ਹਾਕੀ ਦੇ ਵਿੱਚ ਲਗਾਤਾਰ ਬੈਕ ਟੂ ਬੈਕ ਦੋ ਵਾਰੀ ਮੈਡਲ ਜਿੱਤਣਾ ਬਹੁਤ ਵੱਡੀ ਗੱਲ ਆ। ਜਿੱਦਾਂ ਦੱਸਿਆ ਨੇ, ਉਹਨਾਂ ਨੇ ਦੱਸਿਆ ਨੇ ਤੁਹਾਨੂੰ ਕਿ ਜਿਹੜਾ ਸਾਡਾ ਸੋਕਾ ਸੀ, ਉਹ ਦੁਬਾਰਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਹਾਕੀ ਉੱਭਰ ਕੇ ਅਗਾਂਹ ਨੂੰ ਆਵੇ ਤੇ ਆਪਾਂ ਹੋਰ ਇੱਦਾਂ ਹੀ ਤਰੱਕੀਆਂ ਕਰੀਏ ਤੇ ਹਾਕੀ ਦਾ ਨਾਮ ਉੱਪਰ।
ਅੱਜ ਗੋਲਡ ਮੈਡਲ ਦੀ ਅਰਦਾਸ ਕੀਤੀ, ਅੱਜ ਅਗਲੀ ਵਾਰੀ ਗੋਲਡ ਮੈਡਲ ਲੈ ਕੇ ਆਈਏ।
ਕਪਤਾਨ ਸਾਹਿਬ,
ਜੀ, ਹਰ ਵਾਰੀ, ਹਰ ਵਾਰੀ।
ਪਿੰਡਾਂ ਦੇ ਵਿੱਚ ਕਪਤਾਨ ਸਾਹਿਬ ਜਿਹੜੇ ਸਕੂਲ ਨੇ, ਬੱਚਿਆਂ ਨੂੰ ਤੁਹਾਨੂੰ ਲੱਗਦਾ ਕਿ ਖੇਡਾਂ ਵਾਸਤੇ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ? ਕਿਉਂਕਿ ਕਈ ਵਾਰ ਦੇਖਿਆ ਗਿਆ ਕਿ ਬੁਨਿਆਦੀ ਸਹੂਲਤਾਂ ਸਰਕਾਰਾਂ ਵੱਲੋਂ ਨਹੀਂ ਦਿੱਤੀਆਂ ਜਾਂਦੀਆਂ, ਤਾਂ ਕਰਕੇ ਗਰੀਬ ਘਰਾਂ ਦੇ ਬੱਚੇ ਰਹਿ ਜਾਂਦੇ ਨੇ।
ਤੁਹਾਡੇ ਪਿਤਾ ਨੇ ਵੀ ਪਿੰਡ ਲਈ ਸਟੇਡੀਅਮ ਦੀ ਮੰਗ ਕੀਤੀ ਹੈ।
ਜੀ ਬਿਲਕੁਲ, ਨਹੀਂ ਨਹੀਂ, ਲਾਸਟ ਟਾਈਮ ਜੀ ਹੋਇਆ ਜੀ, ਸਾਰਾ ਕੁਝ ਹੋ ਰਿਹਾ। ਮੈਂ ਮੰਗ ਵੀ ਕੀਤੀ ਹੈ ਤੇ ਮੰਗ ਪੂਰੀ ਵੀ ਹੋਈ ਆ, ਉੱਤੇ ਕੰਮ ਵੀ ਚੱਲੇਗਾ। ਸਾਡੇ ਪਿੰਡ ਜਿਹੜੀ ਗਰਾਊਂਡ ਆਫ ਕੋਰਸ ਬਣੇਗੀ ਉਹ। ਤੇ ਮੈਂ ਕਹਿਣਾ ਚਾਹੁੰਦਾ, ਪਰ ਖੇਡਾਂ ਪ੍ਰਤੀ ਜੇ ਦੇਖਿਆ ਜਾਵੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ, ਬਹੁਤ ਵੱਡੀ ਗੱਲ ਹੈ ਜੀ। ਆਉਣ ਵਾਲੇ ਯੰਗਸਟਰ ਮੁੰਡੇ ਆ ਜਿਹੜੇ, ਉਹ ਜਦੋਂ ਦੇਖਣਗੇ ਇੰਨਾ ਪਿਆਰ ਮਿਲਦਾ ਹੈ, ਇੰਨਾ ਸਤਿਕਾਰ ਮਿਲਦਾ ਹੈ, ਤੇ ਉਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਅੱਜ ਕੱਲ੍ਹ ਪੰਜਾਬ ਦੇ ਬਾਰੇ, ਉਹ ਤੋਂ ਆਪਾਂ ਬਹੁਤ ਛੇਤੀ ਛੁਟਕਾਰਾ ਪਾ ਲਾਂਗੇ ਜੀ।
ਸ਼੍ਰੋਮਣੀ ਕਮੇਟੀ ਵੱਲੋਂ ਅੱਜ ਮਾਨ ਸਨਮਾਨ ਕੀਤਾ ਗਿਆ, ਕੀ ਮਾਇਨੇ ਰੱਖਦਾ ਹੈ ਮਾਨ ਸਨਮਾਨ ਤੁਹਾਡੇ ਵਾਸਤੇ?
ਨਹੀਂ, ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਲਾਸਟ ਟਾਈਮ ਵੀ ਅਸੀਂ ਆਏ ਸੀਗੇ, ਇੰਨਾ ਹੀ ਪਿਆਰ ਦਿੱਤਾ ਗਿਆ ਸੀ ਤੇ ਇਸ ਵਾਰੀ ਵੀ ਮੈਂ ਬਹੁਤ ਦਿਲੋਂ ਸਾਰੀ ਟੀਮ ਵੱਲੋਂ ਸ਼ੁਕਰਗੁਜ਼ਾਰ ਹਾਂ।
ਸ਼੍ਰੋਮਣੀ ਕਮੇਟੀ ਵੱਲੋਂ ਹੀ ਹਾਕੀ ਅਕੈਡਮੀ ਰਨ ਕੀਤੀ ਜਾ ਰਹੀ, ਜਿੱਥੇ ਸਾਬਤ ਸਰੂਪ ਖਿਡਾਰੀ ਤਿਆਰ ਕੀਤੇ ਜਾ ਰਹੇ ਆ। ਸ਼੍ਰੋਮਣੀ ਕਮੇਟੀ ਵੀ ਆਪਣੇ ਪੱਧਰ ਤੇ ਖਿਡਾਰੀ ਤਿਆਰ ਕਰਦੀ ਹੈ।
ਕੀਤੇ ਹੋਏ ਜੀ। ਬਿਲਕੁਲ ਜੀ, ਮੈਂ ਤਾਂ ਕਹਿੰਦਾ ਜੀ ਵੱਧ ਚੜ੍ਹ ਕੇ ਸਾਰੇ ਹੀ ਆਉਣ ਜੀ, ਕਿਉਂਕਿ ਬੱਚਿਆਂ ਦਾ ਫਿਊਚਰ ਆ। ਹਾਕੀ ਦੀ ਗੱਲ ਹੋ ਰਹੀ ਆ, ਖੇਡਾਂ ਦੀ ਗੱਲ ਹੋ ਰਹੀ ਆ, ਇੰਡੀਆ ਦੀ ਗੱਲ, ਪੰਜਾਬ ਦੀ ਗੱਲ ਹੋ ਰਹੀ ਆ, ਤੇ ਮੈਂ ਤਾਂ ਕਹੂੰਗਾ ਜੀ ਬਹੁਤ ਸਾਰੇ ਜਿਹੜਾ ਬੰਦਾ ਯੋਗਦਾਨ ਦੇ ਸਕਦਾ ਤਾਂ ਆਪਣੇ ਤੇ ਯੋਗਦਾਨ ਦੇਵੇ। ਤੇ
thank you ਜੀ, thank you, thank you.
Thank you ਜੀ।
ਸੋ SGPC ਦੇ ਵੱਲੋਂ ਸਨਮਾਨ ਕੀਤਾ ਗਿਆ ਭਾਰਤੀ Hockey Team ਦਾ।
ਯਾਦਗਾਰੀ ਪਲ ਨੇ।
ਸਨਮਾਨ ਤੋਂ ਬਾਅਦ
ਸ਼ੁਕਰਾਨਾ ਕੀਤਾ ਗਿਆ। ਤਾਂ ਹਰਮਨਪ੍ਰੀਤ ਜੋ ਕਿ ਇਸ ਟੀਮ ਦੇ ਕਪਤਾਨ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਕਿਹਾ ਕਿ ਵੱਧ ਚੜ੍ਹ ਕੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਖੇਡਾਂ ਪ੍ਰਤੀ ਉਤਸ਼ਾਹਤ ਹੋਏ, ਖੇਡਾਂ ਪ੍ਰਤੀ ਆਪਣਾ ਰੁਖ ਕਰੇ ਤੇ ਖੇਡਾਂ ਦੇ ਵਿੱਚ ਆਪਣਾ ਯੋਗਦਾਨ ਪਾਏ ਤੇ ਪੰਜਾਬ ਅਤੇ ਭਾਰਤ ਦਾ ਨਾਮ ਰੋਸ਼ਨ ਕਰੇ। ਸੋ SGPC ਦੇ ਵੱਲੋਂ, ਸ਼੍ਰੋਮਣੀ ਕਮੇਟੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਇਹਨਾਂ ਖਿਡਾਰੀਆਂ ਦਾ ਕੀਤਾ ਗਿਆ ਹੈ ਤੇ ਹੁਣ ਇਹ ਖਿਡਾਰੀ
ਸਾਹਿਬ ਦੇ ਜਥੇਦਾਰ ਨੇ ਵੀ ਖਾਸ ਤੌਰ ਤੇ ਤੁਹਾਡੀ ਸ਼ਲਾਘਾ ਕੀਤੀ ਹੈ।
ਬਹੁਤ ਬਹੁਤ ਧੰਨਵਾਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਦਾ, ਜਿਨ੍ਹਾਂ ਨੇ ਸਾਡੇ ਲਈ ਅਰਦਾਸ ਬੇਨਤੀ ਕੀਤੀ ਤੇ ਸਾਨੂੰ ਇੰਨਾ ਹੌਸਲਾ ਅਫਜ਼ਾਈ ਵਾਸਤੇ ਮੈਸੇਜ ਵੀ ਭੇਜਿਆ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ SGPC ਵਾਲਿਆਂ ਨੇ ਵੀ ਸਾਨੂੰ ਮਾਨ ਸਨਮਾਨ ਕੀਤਾ, ਸਾਰੀ ਟੀਮ ਨੂੰ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨਾ ਕੁ ਬਲ ਮਿਲਦਾ ਜਦੋਂ ਮੈਦਾਨ ਦੇ ਵਿੱਚ ਤਿਰੰਗੇ ਲਹਿਰਾਉਂਦੇ ਹੋਏ ਨਜ਼ਰ ਆਉਂਦੇ ਆ?
ਬਿਲਕੁਲ ਜੀ, ਇਹ ਪ੍ਰਾਊਡ ਮੂਮੈਂਟ ਹੈ ਸਾਡੇ ਲਈ ਔਰ ਆਪਣੇ ਦੇਸ਼ ਲਈ, ਜਦੋਂ ਆਪਣਾ ਤਿਰੰਗਾ ਮੈਦਾਨ ਦੇ ਵਿੱਚ ਝੋਲਿਆ ਜਾਂਦਾ ਵਾ। ਸੋ ਇਹ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ।
ਦਬਾ ਕੇ।
ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਨਮਾਨ ਕੀਤਾ ਗਿਆ। ਹੁਣ ਇਹ ਖਿਡਾਰੀ ਆਪੋ ਆਪਣੇ ਘਰਾਂ ਨੂੰ ਰਵਾਨਾ ਹੋਣਗੇ, ਜਿੱਥੇ ਜਸ਼ਨ ਦਾ ਪੂਰਾ ਇੰਤਜ਼ਾਮ ਹੈ। ਅੱਗੇ ਕੀ ਕੁਝ ਅਪਡੇਟ ਰਹੇਗਾ ਕਿ
ਪਿਛਲੀ ਵਾਰੀ ਵੀ ਜਦੋਂ ਅਸੀਂ ਮੈਡਲ ਜਿੱਤ ਕੇ ਆਏ, ਗੁਰੂ ਘਰ ਆਏ ਸੀਗੇ ਪਹਿਲਾਂ, ਤੇ ਇਸ ਵਾਰੀ ਵੀ ਸਾਡਾ ਇਹੀ ਵਾਹਿਗੁਰੂ ਅੱਗੇ ਅਰਦਾਸ ਸੀ ਵੀ ਅਸੀਂ ਜਦੋਂ ਵੀ ਮੈਡਲ ਲੈ ਕੇ ਆਈਏ, ਪਹਿਲਾਂ ਅਸੀਂ ਇੱਥੋਂ ਮੱਥਾ ਟੇਕ ਕੇ ਧੰਨਵਾਦ ਕਰਕੇ ਫਿਰ।
ਲੱਗਦਾ ਕਿ ਹੁਣ 28 ਚ ਇੱਥੇ ਗੋਲਡ ਮੈਡਲ ਲੈ ਕੇ ਆ ਕੇ ਨਤਮਸਤਕ ਹੋਣਾ ਹੈ।
ਬਿਲਕੁਲ ਬਿਲਕੁਲ ਜੀ, ਜੇ ਰੱਬ ਨੇ ਇੰਨੀ ਕਿਰਪਾ ਕੀਤੀ।
ਇਹ ਨੇ ਰੂਬੀ ਸਾਹਿਬ ਦੀਆਂ ਤਸਵੀਰਾਂ, ਜਿਹੜੇ ਅਕਸਰ ਫੋਟੋਆਂ ਦੇ ਵਿੱਚ ਨਜ਼ਰ ਆ ਰਹੇ ਨੇ, ਹਰ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ ਰਜਿੰਦਰ ਸਿੰਘ ਰੂਬੀ, ਰੌਲਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ।
ਪ੍ਰਧਾਨ ਤੋਂ ਇਲਾਵਾ SGPC ਦੇ ਮੈਂਬਰ ਜਿਹੜੇ ਹੈ।
ਸਾਡੇ ਨਾਲ ਵਾਅਦਾ ਕੀਤਾ ਗਿਆ ਸੀ, ਸਾਨੂੰ ਵੀ ਚਾਹ ਪਈ ਜਾਊਗੀ। ਬੈਠੋ ਸਰ, ਬੈਠੋ।